ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਬਲੌਗਾਂ 'ਚ ਅਸੀਂ ਦੱਸਿਆ ਹੀ ਹੈ ਭਾਈ ਵਿਆਹ ਆਇਆ ਹੋਇਆ ਜੀ ਸਾਨੂੰ, ਹਨਾ। ਵਿਆਹ ਦੇ ਰਿਲੇਟਿਵ ਚੱਲ ਰਹੀਆਂ ਭਾਈ ਸ਼ਾਪਿੰਗਾਂ। ਇੱਕ ਦਿਨ ਪਹਿਲਾਂ ਗਏ ਤੇ ਜੀ ਉੱਦਣ ਮਨਕੀਰਤ ਜੋਗੇ ਲਿਆਂਦੇ ਤੇ ਕੱਪੜੇ, ਨੂਰ ਜੋਗੇ ਵੀ ਵੈਸੇ ਤਾਂ ਲੈ ਲਏ ਤੇ ਦੋ ਕੁ ਮਿਲੇ ਤੇ, ਪਰ ਇਹ ਕਹਿੰਦੇ ਭਾਈ ਦੋ ਸੂਟ ਹੋਰ ਲੈਣੇ ਆ, ਮੰਮੀ ਕਹਿੰਦੀ। ਤੇ ਮੈਂ ਕਿਹਾ ਭਾਈ ਚਲੋ ਹੁਣ ਹੁਣ ਜਾਣਾ ਪੈਣਾ ਹਨਾ। ਤੇ ਇੱਕ ਲੈਣੇ ਆ ਇਹਨਾਂ ਜੋਗੀਆਂ ਜੁੱਤੀਆਂ ਹਨਾ। ਹੋਰ ਵੀ ਇਹਨਾਂ ਨੇ ਕੁਝ ਸ਼ਾਪਿੰਗ ਕਰਨੀ ਆਪਣੇ ਵਾਸਤੇ ਵੀ, ਘਰਦਿਆਂ ਨੇ ਵੀ, ਮੰਮੀ ਨੇ ਵੀ ਤੇ ਭਾਬੀ ਨੇ ਵੀ। ਤੇ ਦੇਖੋ ਹੁਣ ਭਾਈ ਕਿੰਨੇ ਕੁ ਦਾ ਕੁੰਡਾ ਹੁੰਦਾ ਅੱਜ ਹਨਾ। ਤੇ ਚਲੋ ਇਹ ਤਾਂ ਦੋ ਮਿੰਟ ਦਾ ਹਾਸੀ ਮਖੌਲ ਹੁੰਦਾ, ਜਿਹੜੇ ਲੱਗਣੇ ਉਹ ਤਾਂ ਲੱਗਣੇ ਹੀ ਆ ਹਨਾ। ਇਹ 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 ਥੋੜ੍ਹਾ ਜਿਹਾ ਹਾਸੀ ਮਖੌਲ ਹੁੰਦਾ ਏ ਹੈਂ ਦੋ ਘੜੀ ਦਾ। ਪਰ ਜਿਹੜੇ ਹੁਣ ਕਹਿ ਲਓ ਵੀ ਜ਼ਰੂਰੀ ਭਾਈ ਕੱਪੜੇ ਲੀੜੇ ਆ ਹਨਾ, ਉਹ ਤਾਂ ਲੈਣੇ ਹੀ ਪੈਂਦੇ ਆ। ਹੁਣ ਜੇ ਅਸੀਂ ਆਪਣੀ ਵਾਰ ਨੂੰ ਦੇਖੀਏ, ਅਸੀਂ ਕਿਹੜਾ ਨਹੀਂ ਲੈਂਦੇ ਹਨਾ, ਸਾਰੇ ਹੀ ਲੈਂਦੇ ਆ। ਤੇ ਤਾਂ ਹੁਣ ਚੱਲੇ ਆ ਜੀ ਰੋਪੜ ਨੂੰ। ਫੈਮਿਲੀ ਸਾਡੀ ਹੋ ਗਈ ਸਾਰੀ ਰੈਡੀ। ਤੇ ਆਜੋ ਫਿਰ ਮਿਲਦੇ ਆ ਜੀ ਪਹਿਲਾਂ ਇੱਧਰ। ਪਹਿਲਾਂ ਤਾਂ ਮਿਲੋ ਸਾਡੇ ਨੂਰ ਨੂੰ ਜੀ। ਉਹ ਨੂਰੂ, ਤੂੰ ਧੋਤੀ ਲਾਈ ਫਿਰਦਾ ਓਏ, ਹੈਂ? ਇਹ ਲੈ।
ਸਤਿ ਸ਼੍ਰੀ ਅਕਾਲ ਬੁਲਾ ਹੁਣ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਅਸੀਂ ਉਹ ਬੁਲਾ ਦਿੰਦੇ ਤੈਨੂੰ ਭਾਈ।
ਬੁਲਾ ਸਤਿ ਸ਼੍ਰੀ ਅਕਾਲ।
ਓਏ ਕੱਦੂ, ਇੱਧਰ ਪੁੱਤ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ, ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ। ਬੁਲਾ ਦੇ ਪੁੱਤ।
ਹੁਣ ਤਾਂ ਮਿੰਨਤਾਂ ਜਿਹੀਆਂ ਕਰਾਉਣ ਲੱਗ ਗਈ।
ਹੋਰ
ਉਹ ਲੱਡੂ,
ਆਪਣੇ ਭਾਅ ਵਧਾਉਣ ਲੱਗ ਗਈ।
ਓਏ ਲੱਡੂ।
ਅੱਗੇ ਸੋਹਣੀ ਬੁਲਾਉਂਦੀ ਤੇ ਸਤਿ ਸ਼੍ਰੀ ਅਕਾਲ।
ਹਾਂ,
ਤੂੰ ਚ ਬੁਲਾ ਦੇ।
ਝਾਤ ਕਰਦੇ ਝਾਤ ਦੇਖਦੇ। ਲਓ ਜੀ ਮਿਲੋ ਇੱਧਰ ਭਾਈ ਮੰਮੀ ਨੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਮ, ਮੈਂ ਕਿ ਮੈਂ ਕਿਤੇ ਪੁੱਛਣ ਲੱਗਿਆ ਹੋਰ ਮੰਮੀ ਠੀਕ ਠਾਕ ਆ?
ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਭਾਈ ਵਿਆਹ ਦੇ ਦਿਨ ਜਿੱਦਾਂ ਕਹਿੰਦੇ ਵੀ ਨੇੜੇ ਆ ਰਹੇ ਆ, ਤੇ ਅੱਜ ਚੱਲੇ ਆ ਜੀ ਸ਼ਾਪਿੰਗ ਸ਼ੂਪਿੰਗ ਕਰਨ ਸਾਰੇ ਜਣੇ। ਮੈਂ ਤੇ ਨੂਰ ਨੇ ਘਰ ਰਹਿਣਾ ਹੈ।
ਹਾਂ,
ਦੇਖੀ ਦੇਖੀ ਦੇਖੀ, ਮੈਂ ਕਿਹਾ ਮੈਂ ਤੇ ਨੂਰ ਨੇ ਘਰ ਰਹਿਣਾ, ਵੇਖਣ ਲੱਗ ਗਈ। ਨੂਰ ਤੂੰ ਚੱਲਿਆ ਕਿੱਥੇ ਨੂੰ ਆ?
ਕਿੱਥੇ ਚੱਲਿਆ ਪੁੱਤ ਤੂੰ?
ਦੇਖੀ ਚੌੜੇ, ਦੇਖੀ ਚੌੜੇ ਬਹੁਤ ਕਰਨ ਲੱਗ ਗਈ ਇਹ।
ਉਹ ਤਾਂ ਦਿਖਾਈ।
ਲੈ ਲੈ।
ਹੁਣ ਤਾਂ ਬਸ ਹੁਣ ਨਹੀਂ ਰਾਹ ਲੱਗੇ।
ਚੁੰਨੀ ਨਾਲੇ ਖੁਸ਼ ਹੋਈ ਪਈ ਆ।
ਹਾਂ, ਤੇ ਅਹ, ਨੂਰ ਨੂੰ ਸੂਟ ਲੈ ਕੇ ਆਣਾ, ਦੀਦੀ ਨਾਲ ਨੇ ਲਿਆਂਦਾ ਤਾਂ ਹਨਾ।
ਹਾਂ
ਮੰਮੀ ਨੇ ਵੀ ਲੈਣਾ ਕਿ ਮੰਮੀ ਨੇ?
ਹਮ, ਨਹੀਂ, ਨੂਰ ਨੂੰ ਹੀ ਲੈਣਾ ਹਜੇ।
ਨਾ।
ਨੂਰ ਨੂੰ ਹੀ ਲੈਣਾ।
ਨੂਰ ਦੀ ਸ਼ਾਪਿੰਗ ਰਹਿ ਗਈ।
ਨੂਰ ਨੂੰ ਇੱਕ ਸੂਟ ਪਾਉਣਾ ਜਾਗੋ ਵਾਲੇ ਦਿਨ, ਤਾਂ ਕਰਕੇ ਫਿਰ ਮੈਂ ਕਿਹਾ ਪਾ ਲਓ, ਬਹਾਨੇ ਸਿਰੇ ਪੈ ਜਾਂਦਾ।
ਹਾਂ, ਨਾਲੇ ਲੈ ਕੇ ਆਣੀ ਇਹਨੂੰ ਜੁੱਤੀ।
ਹੋਰ ਇੱਕ ਇਹਨੂੰ ਜੁੱਤੀ
ਅੱਛਾ,
ਹਾਂ
ਜੁੱਤੀ ਸੈਂਡਲ ਦੇ ਟਾਈਪ ਜੀ ਨਹੀਂ ਆਈ, ਨਹੀਂ ਖੁੱਲੀ ਜਾਣੀ ਦੀਦੀ ਨੇ ਮਗਰ ਮਗਰ ਚੱਕਦੀ ਫਿਰੀ ਜਾਣਾ।
ਹਾਂ,
ਮਰੀ ਨਾ ਖੋਲੀ ਜਾਣੀ ਉਹ।
ਮੈਂ ਤਾਂ ਹੀ ਤਾਂ ਕਹਿੰਦੀ ਸੈਂਡਲ ਟਾਈਪ ਜੀ ਲਿਆਉਂਗੀ ਦੀਦੀ, ਉਹੀ ਕਹਿੰਦੇ ਆ।
ਸੈਂਡਲ ਲਿਆਣੇ, ਸੈਂਡਲ ਟਾਈਪ ਦੇ।
ਹੂੰ ਮੈਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ
ਤੇ ਹੁਣ ਤਿਆਰੀ ਆ ਭਾਈ।
ਫੁੱਲ
ਹੋਰ ਤਾਂ ਰੈਡੀ ਬੈਠੇ ਆ।
ਅੱਛਾ
ਜੀਤ ਜੀ ਤਾਂ ਜੈਸਮੀਨ ਦਾ ਵੀ ਕਰਦਾ।
ਤੈਨੂੰ ਚਾਚੂ ਨੇ ਚਾਚੂ ਨੇ ਚਾਚੂ ਨੂੰ ਚਾਬੀ ਵੀ ਫੜਾਤੀ ਨਾ।
ਨਹੀਂ,
ਹਾਂ, ਮੈਨੂੰ ਕਹਿੰਦੀ ਫੜੋ ਚਾਬੀ।
ਚੱਲ ਚਾਚੂ ਲੈ ਚਾਬੀ।
ਮੈਂ ਮੇਰਾ ਜੀ ਪਤਾ ਕਾਹਤੇ ਕਰਦਾ, ਮੈਂ ਤੁਹਾਨੂੰ ਦੱਸਾਂ, ਮੈਨੂੰ ਆਏ ਆ ਵੀ ਤੁਸੀਂ ਬਹੁਤ ਸਮਾਨ ਛੱਡੇ ਆਉਣਾ।
ਹਾਂ ਹਾਂ
ਪੁੱਛੋ ਕਾਹਤੇ? ਮੈਂ ਨਹੀਂ ਕਹਿੰਦੀ ਕਿ ਨੂਰ ਦਾ ਸਮਾਨ ਵੀ ਆਉਣਾ, ਇੱਕ ਅੱਧਾ ਗਿਫਟ ਵੀ ਲਿਆਇਓ ਜ਼ਰੂਰ, ਯਾਦ
ਹਾਂ, ਮੈਨੂੰ ਤਾਂ ਯਾਰ ਏਸੀ ਨੇ ਕੰਮ ਖਰਾਬ ਕਰਤਾ ਮੇਰਾ ਤਾਂ।
ਹੋਰ ਕਿਆ, ਜ਼ੁਕਾਮ ਹੋ ਗਿਆ, ਮੈਂ ਕਹਿੰਦੀ ਨੱਕ ਬੰਦ ਹੋ ਗਿਆ।
ਜ਼ਿਆਦਾ ਮੂਹਰੇ ਪਏ ਹੋਣੇ ਆ।
ਹੈ ਨਾ ਨਾ, ਉਹ ਮੈਂ ਤੇ ਏਸੀ ਏਸੀ ਥੋੜਾ ਤੇਜ਼ ਚੱਲਦਾ ਤਾ, ਮੇਰੇ ਤੇ ਉੱਠ ਕੇ ਨਾ ਇੱਕੇ ਲਖਤ ਬਾਹਰ ਜਾ ਹੋ ਗਿਆ, ਛਿੱਕਾਂ ਲੱਗ ਗਈਆਂ।
ਨਾ। ਇੱਥੇ ਪਈ ਸੀ ਇੱਕੋ ਇੱਕਦਮ ਉੱਠ ਕੇ ਬਾਹਰ ਚਲੇ ਗਏ ਨਾ। ਕਰਕੇ
ਗਰਮ ਹੁੰਦਾ ਨਾ, ਗਰਮ ਨਿਕਲਦਾ ਬਾਹਰ, ਗਰਮੈਸ਼ ਗਰਮ ਹੁੰਦੀ ਹੈ ਜੀ,
ਗਰਮ ਸਰਦ ਹੋ ਗਿਆ।
ਛਿੱ
ਬੁਰਾ ਲੱਗਦਾ। ਤਾਂ ਹੀ ਤਾਂ ਮੈਂ ਨੀ ਸੌਖੀ ਜਿਹੀ ਬੈਠਦੀ ਉਰੇ।
ਮੈਂ ਇਹਨਾਂ ਚੀਜ਼ਾਂ ਤੋਂ ਦੂਰ ਆ, ਚਾਹੇ ਬਾਹਰ ਚਾਹੇ ਅੰਦਰ।
ਛਿੱਕਾਂ ਕਰਕੇ ਕੰਮ ਖਰਾਬ ਹੋ ਗਿਆ।
ਮੈਨੂੰ ਵੀ ਬਹੁਤ ਛੇਤੀ ਪ੍ਰੋਬਲਮ ਕਰਦਾ
ਮੈਨੂੰ ਨਹੀਂ ਹੁੰਦਾ ਇਹ ਨਸ਼ਾ ਵਾਲਾ।
ਬਈ ਮੈਨੂੰ ਤਾਂ ਮੈਂ ਤਾਂ ਨਹੀਂ ਬੈਠਦੀ ਹੈਗੀ, ਮੈਂ ਤਾਂ ਬਹੁਤ ਘੱਟ ਬੈਠਦੀ।
ਮੈਂ ਤਾਂ ਮਿੰਟ ਚ ਅੰਦਰ ਬਾਹਰ ਹੋਈ ਜਾਵਾਂ ਮੈਂ ਤਾਂ ਮਿੰਟ ਚ।
ਉਹ ਨਹੀਂ ਹੁੰਦਾ ਤਾਂ ਆ ਹੁਣੇ ਹੋਇਆ, ਛਿੱਕਾਂ ਲੱਗ ਗਈਆਂ।
ਇੱਕੋ ਲੱਖ ਅੱਛਾ, ਉਹ ਇੱਕ ਇੱਕ ਰਾਣੀ ਹਾਰ ਕਹਿ ਤਾ
ਨੂਰੂ ਚੁੱਪ ਚੁੱਪ ਪੁੱਤ। ਹੈਂ,
ਯਾਰ, ਹੁਣ ਅਸੀਂ ਰਾਣੀ ਹਾਰ ਵੀ ਤਾਂ ਪਾਉਣੇ ਆ।
ਮੈਂ ਲਿਆਉਣਾ
ਰਾਣੀ ਹਾਰ ਉੱਥੇ ਦੇ ਲੈ ਦੂਗਾ ਆਰਟੀਫਿਸ਼ਲ ਜਿਹਾ।
ਚੂੜੀਆਂ ਦਾ ਸੈੱਟ ਵੀ ਲੈਣਾ ਇੱਕ ਇੱਕ ਸੂਟ ਨਾਲ ਦਾ।
ਲੈ ਦੱਸ, ਹੋਰ ਨਹੀਂ ਕੁਛ?
ਫਿਰ ਆਹੋ ਯਾਰ, ਇੱਕ ਦਿਨ ਤਾਂ ਮੈਂ ਵੀ ਜਾਣਾ ਸ਼ਾਮ ਨੂੰ। ਮੈਂ ਇੱਕ ਦਿਨ ਜਾਣਾ, ਮੈਂ ਬਾਕੀ ਦਿਨ ਨਹੀਂ ਜਾਣਾ।
ਹਾਂ, ਅੱਛਾ।
ਮੈਰਿਜ ਤੇ ਵੀ ਨਹੀਂ ਮੈਂ ਜਾਣਾ। ਮੈਰਿਜ ਤੇ ਮੈਨੂੰ ਮਨਾ ਕਰ ਦਿਓ ਡ੍ਰੌਪ, ਮੈਂ ਮਨਾ ਰਹੂੰਗੀ, ਠੀਕ ਹੈ।
ਹਾਂ,
ਮੈਂ
ਵਿਆਹ ਤਾਂ ਉਰੇ ਲੱਗ ਹੀ ਆਪਣੇ ਪੈਲਸ ਉਰੇ।
ਕਿੰਨੇ ਕੁ ਨੇੜੇ ਹੋ?
ਪੈਲਸ ਤਾਂ ਆਹ ਕੋਲੇ ਐ ਬਾਈਪਾਸ ਪਰ।
ਆਹ ਕੋਲੇ ਆ ਬਾਈਪਾਸ ਤੇ, ਬਾਈਪਾਸ ਵਾਲੇ ਰੋਡ ਥੋੜੀ ਜਿਹੀ ਦੂਰ।
ਚੱਲ ਦੇਖ ਲੂੰਗੇ ਜਿੱਦਾਂ ਹੋਇਆ। ਪਤਾ ਕਿਆ, ਉਹ ਫਿਰ ਦਿਨ ਗਰਮੀ ਜੀ ਨਹੀਂ ਉਹ ਹੁੰਦੀ ਹੈਗੀ, ਹੋਰ ਕੁਝ
ਗਰਮੀ ਨਹੀਂ
ਨਹੀਂ, ਬੰਦ
ਨਹੀਂ ਹੈ।
ਬਰਦਾਸ਼ਤ ਹੋਣੀ।
ਆ ਉਹ ਪੈਲਸ।
ਚੱਲ ਦੇਖ ਲਾਂਗੇ ਜਿੱਦਾਂ ਹੋਇਆ, ਚੱਲ ਦੇਖ
ਏਸੀ ਆ ਮੈਨੂੰ ਲੱਗਦਾ ਪੈਲਸ ਉਹ।
ਉੱਠ ਗਿਆ, ਉੱਠ ਗਿਆ।
ਲਾਂਗੇ।
ਹਾਂ,
ਤੇ ਹੁਣ ਤੁਸੀਂ ਮੈਨੂੰ ਆਏਂ ਦੱਸੋ, ਪਹਿਲਾਂ ਤੁਸੀਂ ਕੁਝ ਸੋਚਿਆ ਤਾਂ ਹੋਣਾ ਵੀ ਜਿਹੜਾ ਗਿਫਟ ਲੈਣਾ ਉਹ ਕਿਆ ਲੈਣਾ। ਦੇਖੋ ਹੁਣ ਫੋਟੋ ਫੋਟੋ ਸਾਰੇ ਦਿੰਦੇ ਔਰ ਦੱਸੋ ਪਹਿਲਾਂ ਮੈਨੂੰ, ਕੁਝ ਤਾਂ ਸੋਚਿਆ ਹੀ ਹੋਣਾ।
ਗਿਫਟ ਗਿਫਟ ਹੁਣ ਦੇਖਦੇ ਆ, ਹੁਣ ਉੱਥੇ ਜਾ ਕੇ ਕਿਆ ਲਈਏ।
ਜਾ ਕੇ ਪਤਾ ਲੱਗੂਗਾ ਉੱਥੇ ਵੀ ਕਿਆ ਦੇਖਣਾ ਤੇ ਕਿਆ ਲੈਣਾ ਹੈ।
ਨਹੀਂ, ਕੁਛ ਤਾਂ ਮਾੜਾ ਜਿਹਾ ਸੋਚੋ ਤਾਂ ਸਹੀ ਯਾਰ, ਮੈਂ ਮੇਰੀ ਗੱਲ, ਹਾਂ ਦੇਖੋ ਹੁਣ ਮੇਰੀ ਗੱਲ ਸੁਣੋ, ਭਾਂਡੇ ਭੁੰਡੇ ਤਾਂ ਸਭ ਦੇ ਦਿੰਦੇ ਆ, ਤੁਹਾਨੂੰ ਵੀ ਪਤਾ, ਫੋਟੋ ਵੀ ਦੇ ਦਿੰਦੇ, ਕੁਛ ਯੂਨੀਕ ਜੀ ਚੀਜ਼ ਦੇ ਦਿਓ ਦੇਖ ਕੇ ਆਪਣੇ ਬਜਟ
ਕੁਛ ਐਵੇਂ ਦਾ ਹੋਵੇ ਨਾ ਜੋ ਉਹਨਾਂ ਦੇ ਵਰਤਣ ਵਾਲਾ ਹੋਵੇ। ਫੋਟੋ ਤਾਂ ਸਾਰੇ ਦਿਨ। ਹਮ।
ਹੂੰ।
ਅਕੋਰਡਿੰਗ, ਇਹ ਵੀ ਨਹੀਂ ਬਜਟ ਤੋਂ ਬਾਹਰ।
ਕਿੰਨੀਆਂ ਕੁ ਚੁੰਨੀਆਂ ਲੈਣੀਆਂ ਦਾਦੀ ਨੇ? ਇੱਕ ਹੋਰ ਰੱਖਤੀ ਮੇਰੇ ਸਰਾਣੇ ਕੱਦੂ ਜਾਂ
ਦੇਖਦੇ ਆ ਚੱਲ।
ਕਦੀ ਖੋਹਣ ਲੱਗ ਪੈਂਦੀ ਹੈ, ਕਦੀ ਦੇਣ ਲੱਗ ਪੈਂਦੀ ਹੈ।
ਹੋਰ
ਹੋਰ।
ਮੈਂ ਪਤਾ ਕਿਆ ਸੋਚਦੀ ਸੀ ਵੀ ਤੁਸੀਂ ਉਹ ਲਿਆਇਓ ਵਾਲ ਹੈਂਗਿੰਗ, ਜਾਂ ਤਾਂ ਵਾਲ ਹੈਂਗਿੰਗ ਦਾ ਮਤਲਬ ਇਹ ਹੈ ਵੀ ਇੱਥੇ ਟੰਗ ਕੇ ਹੁੰਦਾ ਨਹੀਂ, ਆਵਾਜ਼ਾਂ ਜੀਆਂ ਕੱਢਦੀ ਹੁੰਦੀ ਚੀਜ਼, ਉਹ ਵੀ ਹੋ
ਉਹ ਬੁੱਢੀ ਨੂੰ
ਅੱਛਾ, ਉਹ ਜਿਹੜੀ, ਹਾਂ, ਉਹ ਵੀ ਚੀਜ਼ ਵਧੀਆ।
ਜਾਣੀ ਆ। ਹਾਂ, ਕੁਛ ਆ ਪਰਸ ਪੁਰਸ ਵਗੈਰਾ ਜੇ ਹੋਇਆ ਮਤਲਬ ਵਧੀਆ ਠੀਕ ਦੇਖਣ ਨੂੰ, ਉਹ ਦੇਖ ਲਿਓ।
ਹੂੰ
ਬਾਕੀ ਤਾਂ ਦੇਖ ਲਿਓ। ਵੈਸੇ ਇੱਕ ਗੱਲ ਆ, ਆਪਾਂ ਸਾਰੇ ਐ ਕਹੀ ਜਾਂਦੇ ਹੁੰਦੇ ਆ, ਕੁੜੀ ਦੇ ਯੂਜ਼ ਲਈ, ਕੁੜੀ ਦੇ ਯੂਜ਼ ਲਈ, ਮੁੰਡੇ ਦੇ ਯੂਜ਼ ਲਈ ਕੋਈ ਨਹੀਂ ਸੋਚਦਾ।
ਹਾਏ ਹਾਏ।
ਉਹ ਵੀ ਵਿਚਾਰਾ ਭਗਤ ਜੀ ਨੇ ਵਿਆਹੁਣ ਆਉਣਾ।
ਹਾਂ, ਗੱਲ ਪਤਾ ਕਿਆ ਏ, ਹੁਣ ਅਸੀਂ ਭਾਈ ਕੁੜੀ ਵਾਲਿਆਂ ਵੱਲ ਤੇ ਅਸੀਂ ਆਪਣੀ ਕੁੜੀ ਨੂੰ ਗਿਫਟ ਦੇਣਾ।
ਹਾਂ, ਇਹ ਵੀ ਗੱਲ ਹੈ, ਗੱਲ ਤੇ ਵੀ ਠੀਕ ਹੈ।
ਹਾਂ, ਅਸੀਂ ਅਸੀਂ ਹੁਣ ਮੁੰਡੇ ਨੂੰ,
ਉਹਨੇ ਨਹੀਂ, ਜਿਹੜੀ ਅਸੀਂ ਚੀਜ਼ ਦੇਵਾਂਗੇ ਉਹ ਸਹੁਰਿਆਂ ਦਾ ਬਚਤ ਹੀ ਕਰੂਗੀ, ਉੱਥੇ ਜਾ ਕੇ ਵਰਤੂਗੀ ਹੈ।
ਗੱਲ ਤਾਂ ਉਹੀ ਆ। ਹੁਣ ਮੇਰੀ ਗੱਲ ਸੁਣ, ਜਿਹੜੇ ਤੈਨੂੰ ਗਿਫਟ ਆਏ ਆ, ਉਹ ਉਹ ਤੈਂ ਕਹਿ ਕੇ ਤੇ ਕੱਲੀ ਨੇ ਉਰੇ ਸਾਰਿਆਂ ਵਿੱਚੇ ਵਰਤ ਹੁੰਦੇ
ਆਏ ਹਾਏ,
ਹਾਂ,
ਹੈ। ਮੇਰੇ ਵੀ ਯੂਜ਼ ਹੁੰਦੇ ਆ, ਤੇਰੇ ਵੀ ਯੂਜ਼ ਹੁੰਦੇ। ਮੰਨ ਲਾ ਹੁਣ ਕੋਈ ਰਸੋਈ ਦਾ ਬਰਤਨ ਆ, ਮੇਰੇ ਦੋ ਪੈਸੇ ਮੇਰੇ ਵੀ ਬਚੇ ਹੀ ਆ ਜੇ ਤੈਨੂੰ ਗਿਫਟ ਆਇਆ ਤਾਂ।
ਆਲਮੋਸਟ ਪਰਫਿਊਮ ਹੈ, ਸਰਦਾਰ ਜੀ ਲਾਉਂਦੇ, ਮੈਂ ਤਾਂ ਲਾਉਂਦੀ ਨਹੀਂ ਹੈਗੀ, ਤਾਂ ਹੀ ਤਾਂ ਕਹਿੰਦੀ ਆ।
ਆ ਦੇਖੀ ਦਵਿੰਦਰ, ਦੇਖੀ ਹੁਣ ਦੇਖੀ।
ਦੇਖ ਲੈ
ਸਜਾ ਦੇ। ਹਾਂ, ਮੇਕਅਪ ਮੇਕਅਪ ਤੇਤੇ ਉਹ ਕਰਾਉਣਾ ਸੀ ਵਿਆਹ ਵਾਲੀ ਕੁੜੀ ਦਾ।
ਮੇਰੀ ਇਹ ਜੋਤ ਨੱਚ ਕੇ ਤਾਂ ਦਿਖਾ ਦੇ ਬੂਬੂ।
ਪੁੱਤ, ਆ ਦੁਖਣ ਲੱਗ ਗਿਆ ਮੇਰਾ, ਦੁਖਣ ਲੱਗ ਗਿਆ ਉਰੇ।
ਉਹ ਨੂਰੇ, ਮੇਕਅਪ ਮੇਕਅਪ ਇੱਤੇ ਉਹ ਕਰਵਾਉਣਾ, ਇਹ ਮੇਕਅਪ ਸਿੱਖਣ ਲੱਗ ਗਈ ਹੁਣ, ਤਿਆਰ ਲੱਗ ਗਈ ਦਾਦੀ ਨੂੰ ਕਰਨ।
ਆਏ ਹਾਏ, ਦੁਖਣ ਲੱਗ ਗਿਆ, ਦੁਖਣ ਲੱਗ ਗਿਆ ਪੁੱਤ ਉਰੇ। ਆਏ ਹਾਏ, ਦੁਖਣ ਲੱਗ ਗਿਆ।
ਕੁੱਟਣ ਲੱਗੀ
ਮਾਤਾ ਦੇ ਕੁੱਟਦਾ ਦੇ ਨਹੀਂ
ਕੁੱਟ ਦੇ ਲੈ, ਸ਼ਰਮ ਦੀ ਆ।
ਸ਼ਰਮੀ ਜਾਂਦੀ ਹੈ ਵੀਡੀਓ ਇਹ।
ਕਰਦੀ
ਥੋੜਾ ਜਿਹਾ ਕਰਦਾ ਨਿਆਣਾ ਪਹਿਲਾਂ ਐ ਥੋੜਾ ਜਿਹਾ ਹੋਣ ਲੱਗ ਜਾਂਦਾ ਉਹਨੂੰ।
ਹਾਂ ਹਾਂ,
ਐ ਕਰਦੀ ਨੇ ਮੇਰੇ ਐ, ਮੈਂ ਆਏ ਹਾਏ ਆਏ ਹਾਏ, ਫਿਰ ਐ ਕਰਦੀ ਹੌਲੀ ਹੌਲੀ।
ਦੰਦੀ ਉਹਨਾਂ ਵੱਢ ਦੇਵੇ ਕਿਤੇ। ਓਏ ਹੋਏ, ਚੰਗੀ ਤਰ੍ਹਾਂ ਹੀ ਕਰਾ।
ਨਾ ਦੰਦੀ ਨਹੀਂ, ਹੱਥ ਗੱਲ ਕਰਦੀ ਐ।
ਵੱਡੀ ਇੱਕ ਦਿਨ ਮੰਮੀ ਤੇ ਪਾਣੀ ਕਰਦੀ ਕਰਦੀ ਉਰੇ ਵੱਡੀ ਮੰਮੀ ਨੇ ਹਾਏ
ਇੱਥੇ ਵੜਤੀ ਜਾਨੂ ਬਣਾਤੀ ਨਾ ਮੇਰੀ।
ਹਾਂ।
ਚਲੋ ਕੋਈ ਨਾ। ਉਹ ਦੂਸਰਾ ਆਇਓ ਵੜਦਾ, ਉਹ ਮੇਰੀ ਬਾਲੀਆਂ ਹੀ ਖੋਲ ਲੈ ਜਾਂਦਾ,
ਉਹਦਾ ਚੁੰਡੀਆਂ
ਹੋਰ ਉਹ ਬਹੁਤ ਬੁਰਾ ਹੈ।
ਉਹ ਮੇਰੀਆਂ ਬਾਲੀਆਂ ਹੀ ਖੋਲ ਲੈ ਜਾਂਦਾ।
ਉਹ ਦੇਖ ਲਾ, ਰਾਤ ਬਾਲੀ ਆ ਗਈ ਉਹਦੀ ਉਂਗਲੀ 'ਚ, ਉਹਨੇ ਐਂ ਕਰਕੇ ਜਾਂ ਪਰਚੌਂਟਾ ਜਿਹਾ ਮਾਰਿਆ, ਨਾਲੇ ਖਿੱਚ ਲਈ ਬਾਲੀ।
ਹਾਂ,
ਉਹ ਦੀਦੀ ਫਿਰ ਛੱਡਦਾ ਨਹੀਂ, ਛੱਡ
ਹੋਰ ਮੇਰੇ ਇੱਕ ਤਾਂ ਆਹ ਨਹੁੰ ਮਾਰਤਾ, ਦੇਖ ਆਹ ਮਾਰੇ ਵੀ ਇੱਕ ਨਹੁੰ, ਇੱਕ ਉਰੇ ਮਾਰੇ ਵਾ, ਦੋ ਨਹੁੰ ਮਾਰੇ ਵੀ ਉਹਨੇ।
ਹਾਂ,
ਐ ਫੜ ਲੈਂਦਾ, ਐ ਖਿੱਚ ਲੈਂਦਾ, ਮਾਸ ਨੂੰ ਗਹਿਲੇ ਲੈ ਆਂਦਾ ਉਹ ਨਹੁੰਆਂ
ਛੱਡਦਾ ਨਹੀਂ, ਜਦ
ਹੋਰ ਮੈਂ
ਦੇ।
ਉਹਨੂੰ ਨਾ ਕਚੀਚੀ ਆਉਂਦੀ ਹੈ।
ਇਹ ਤਾਂ ਸੌਂਦਾ ਹੀ ਨਹੀਂ, ਤਿੰਨ ਵਜੇ ਉੱਠ ਖੜਦਾ, ਮੁੜ ਕੇ ਸਾਢੇ ਕੁ ਪੰਜ ਵਜੇ ਸੌਂ ਜਾਂਦਾ।
ਕਚੀਚੀ ਜਾਂਦੀ। ਹਾਂ,
ਇੱਕ ਤੁਹਾਨੂੰ ਕੰਮ ਦੇਣਾ, ਤੁਹਾਨੂੰ ਇੱਕ ਕੰਮ ਦੇਣਾ,
ਹੋਰ
ਦਸ ਦਸ
ਤੁਸੀਂ ਕਰਨਾ ਇਹ, ਇਹ ਪਏ ਨਾ ਕਰੀ ਜਾਣ, ਠੀਕ ਹੈ? ਉਹ ਉਹ ਕੱਪੜਾ ਲੈ ਕੇ ਆਉਣਾ ਇੱਕ ਉਹਦਾ ਅਹ ਚਾਦਰੇ ਰਵਿੰਦਰ ਦੇ, ਉਹਦਾ ਪੰਜ ਜਾਂ ਛੇ ਮੀਟਰ ਆ ਜਾਣਾ, ਉਹ ਲਿਆ ਕੇ ਸਾਫ਼ ਕਲਰ ਦਾ ਲਿਆ, ਰੈੱਡ ਕਲਰ।
ਦੇਖਦੇ ਆ, ਕੋਈ ਪੱਕਾ ਪੱਕਾ ਨਹੀਂ, ਕੋਈ ਪੱਕਾ ਨਹੀਂ।
ਦੇਖਣਾ ਦੁਖਣਾ ਨਹੀਂ ਹੈਗਾ ਦੀਦੀ, ਤੁਸੀਂ ਲਿਆ ਕੇ ਦਿਓ ਮੈਨੂੰ। ਜੇ ਨਹੀਂ ਮਨਾ ਕਰਦੇ ਮੈਨੂੰ ਮਾੜਾ ਜਿਹਾ ਫੋਨ ਤਾਂ ਕਰਦੀ।
ਸਾਫ।
ਇਹ ਨਾ ਚਾਦਰਾਂ ਨਿਆਣੇ ਹੀ ਖਿੱਚ ਨਿਆਣੇ ਹੀ ਖਿੱਚਦੇ ਨੇ ਬਿੰਦੇ ਨੂੰ।
ਨਾ ਨਾ, ਨਿਆਣਾ ਨਹੀਂ ਖਿੱਚਦੇ, ਨਿਆਣੇ ਨਹੀਂ ਖਿੱਚਦੇ ਦੀਦੀ।
ਚਾਦਰ ਆ ਉਹ ਮੈਂ ਕਿਹਾ, ਚੱਲ ਦੇਖਦੇ ਆ, ਕੋਈ ਪੱਕਾ ਨਹੀਂ ਹੈਗਾ ਹਜੇ ਪੱਕਾ।
ਪੁਰਾਣੇ ਨਾ ਸਾਨੂੰ ਜਿਹੜੇ ਕਹਿੰਦੇ ਨੇ ਸੂਟ ਪਾਇਆ ਕਰੋ, ਆਏ ਪਾਇਆ ਕਰੋ, ਹੁਣ ਤੁਸੀਂ ਪੰਜਾਬੀ ਕਲਚਰ ਤੁਸੀਂ ਭੁੱਲਦੇ ਜਾ ਰਹੇ ਹੋ, ਤੁਸੀਂ ਕਿਉਂ ਨਹੀਂ ਪਾਉਂਦੇ?
ਚੱਲ ਕੋਈ ਨਾ, ਪਾ ਲਾਂਗੇ, ਟੈਨਸ਼ਨ ਨਾ ਲੈ ਤੂੰ। ਬਸ ਪਾ ਲੂੰਗਾ ਜੇ ਤੈਨੂੰ ਕਹਿ ਤਾ।
ਆ ਉੱਥੇ ਵੀ ਉਹਦੀ ਲੱਗੀ ਵੀ ਆਪਣੇ ਘਰੇ ਇੱਕ
ਹਾਂ,
ਜੇ ਨਾ ਹੁਣ ਪਾਇਆ ਨਹੀਂ ਕੁੜੀ ਦੇ ਵਿਆਹ ਨੂੰ, ਸਾਲੇ ਦੇ ਵਿਆਹ ਨੂੰ ਪੱਕਾ ਪਾਉਣਾ ਮੈਂ, ਦੇਖ।
ਸਾ ਨਹੀਂ, ਆਪਣੇ ਘਰੇ ਇੱਕ ਹੈ ਤਾਂ ਹੈ ਉਹ ਜਿਹੜੀ ਉਹ ਇੱਧਰ ਬਿੰਦੀ ਲਾ ਹੋਣ ਡਈ ਆ।
ਲੈ ਓਏ ਲੈ।
ਬਸ ਨਿਗਾਹ ਪੈ ਗਈ ਚਾਰ ਇਹ ਲੈ।
ਨਹੀਂ ਕਿਆ ਆਪਣੇ ਘਰ ਕਿਆ
ਆਪਣੇ ਘਰੇ ਉਹ ਰਹਿੰਦੀ ਨੀ, ਉਹਦੀ ਘਰ ਵਾਲੀ ਜਿਹੜਾ ਡੰਗਰਾਂ ਦਾ ਕੰਮ ਕਰਦਾ ਹੈ, ਉਹਦੀ
ਆਇਓ
ਹਾਂ
ਸਾੜੀ ਬਥੇਰੀ ਲੰਮੀ ਆ।
ਤੇ ਉਹ ਉਹ ਨਹੀਂ, ਪਤਾ
ਲੈ
ਜਿੱਦਾਂ ਤੂੰ ਮਰਜ਼ੀ ਕਰਕੇ ਚਾਦਰੇ ਦਾ ਕੱਪੜਾ ਬਣਾ ਦੇ।
ਕਿਆ?
ਹੋਰ ਨਹੀਂ ਕੁਛ।
ਮੈਂ ਪਤਾ ਕਿਆ ਭਾਬੀ ਨਾਲ ਗੱਲ ਕਰੀ, ਕਹਿੰਦੀ ਮੈਂ ਮੋਰਨੀ ਬਣਾ ਦੂੰਗੀ ਇਹਦੇ ਪਰ ਸੋਹਣੀ।
ਆ ਦਾਦੀ ਦੀ ਬਿੰਦੀ ਲੱਗਦੀ, ਦੇਖ ਲਓ।
ਲਾ ਦੇ, ਲਾ ਦੇ ਪੁੱਤ ਦਾਦੀ ਦੇ ਬਿੰਦੀ, ਉਹਦੀ ਬਿੰਦੀ ਉਹ ਖੋ ਗਈ। ਮਿਲ ਗਈ,
ਦਾਦੀ ਲੋਟ ਨਹੀਂ ਆਂਦੀ, ਬਿੰਦੀ ਲੋਟ ਆਂਦੀ।
ਮਿਲ ਗਈ।
ਕਹਿੰਦੀ ਦਾਦੀ ਲੋਟ, ਮੰਮੀ ਕਹਿੰਦੇ ਦਾਦੀ
ਮਾਂ ਕਹਿੰਦੇ ਤਾਂ ਕਿ ਦਾਦੀ ਤੇ
ਉਹ ਲਾ, ਉਹ ਕਿੱਥੇ ਲਾਈ?
ਲੋਟ ਨਹੀਂ ਆਉਂਦੀ।
ਨਾ, ਦਾਦੀ ਬਿੰਦੀ ਨੂੰ ਲੋਟ ਆਂਦੀ, ਦਾਦੀ ਕੋਲ ਦੀ। ਇਹ ਲਾ ਲਾਤੀ, ਕਿੱਥੇ ਲਾਈ ਆ?
ਅੱਖ ਪਰ ਲਾਤੀ। ਚਲੋ ਜੀ, ਫੇਰ ਹੁਣ ਮਿਲਦੇ ਤੁਹਾਨੂੰ ਅੱਗੇ ਜਾ ਕੇ ਬਾਜ਼ਾਰ 'ਚ।
ਜਾਇਓ ਜਾਇਓ ਰੋਪੜ ਜਾਇਓ।
ਲਓ ਜੀ, ਪਹੁੰਚ ਗਏ ਚੂੜੀਆਂ ਦੀ ਦੁਕਾਨ ਤੇ। ਚੂੜੀਆਂ ਮੈਚ ਕਰਨੀਆਂ ਭਾਈ ਸੂਟ ਦੇ ਨਾਲ।
ਆ ਜਾ ਪੁੱਤ, ਸਮਾਨ ਤਾਂ
ਹੂੰ, ਕਿਆ ਲੈਣਾ ਬਾਬੂ?
ਹਾਂ, ਲਾਈਟਰ ਨਹੀਂ ਚੱਲਦਾ ਆਪਾਂ ਤਾਂ ਲਾਈਟਰ ਲੈ।
ਲਾਈਟਰ ਦੇਖ ਲਓ।
ਹਾਂ, ਲੈ ਲੈਣੇ, ਚੱਲਦਾ ਨਹੀਂ ਤਾਂ ਸਹੀ ਤਾਂ ਦੇਖੋ।
ਆ ਗਈਆਂ ਚੂੜੀਆਂ, ਦੇਖੋ ਭਾਈ, ਮਿਲ ਗਈਆਂ?
ਆ ਗਈ।
ਮਿਲੀਆਂ ਨਹੀਂ
ਹੈ ਨਹੀਂ, ਦੋਵੇਂ ਕਲਰ ਨਹੀਂ।
ਹੈ ਨਹੀਂ।
ਚਲੋ ਇਹਨੂੰ ਫਿਰ
ਬੱਲੇ ਬੱਲੇ, ਚੂੜੀਆਂ ਦੀ ਮੈਚਿੰਗ ਕਰਨੇ ਨੂੰ ਕਿੱਡੀਆਂ ਕਿੱਡੇ ਚੁੰਨੀਆਂ ਭਾਰੀਆਂ ਚੱਕੀਆਂ ਘਰ ਤੇ।
ਗਿਆਨ ਦੀ ਮਿਲਾਉਣੀ ਆ ਫਿਰ।
ਮੈਂ ਗਿਆਲ ਦੀਆਂ ਮੈਚਿੰਗ ਕਰਕੇ ਮੈਚਿੰਗ ਕਰਕੇ ਲੈ ਕੇ ਆਈ।
ਮੈਂ ਕਿਹਾ ਪਤਾ ਨਹੀਂ ਕਿਆ ਐਡੇ ਐਡੇ ਲਿਫਾਫਿਆਂ 'ਚ। ਮੈਂ ਕਿਹਾ ਪਤਾ ਨਹੀਂ ਸੂਟ ਸਾਟ ਚੇਂਜ ਕਰਾਉਣੇ ਆ।
ਨਾ ਨਾ,
ਆਏ ਨਹੀਂ ਪਤਾ ਚੂੜੀਆਂ ਦੀ ਮੈਚਿੰਗ ਕਰਨੇ ਨੂੰ ਐਡੇ ਐਡੇ।
ਤੇ ਸਾਰਾ ਕੁਝ ਮੈਚਿੰਗ ਦਾ ਚਾਹੇ, ਸ਼ੁਕਰ ਕਰ ਜਵੈਲਰੀ ਮੈਂ ਸਾਰ ਲਿਆ, ਜਵੈਲਰੀ ਨਹੀਂ ਲੈਣੀ ਪਈ।
ਲੈ ਦੱਸ, ਹੋਰ ਦੁਕਾਨ 'ਚ ਦੇਖੋ ਹੁਣ ਕਿਤੇ।
ਆ ਲੈ ਆਪਣਾ ਸਾਈਜ਼।
ਤੇ ਇਸ ਕਲਰ ਦੀਆਂ ਵੀ ਦੇ ਦੋ ਇਹਦੇ ਨਾਲ।
ਇਹ ਵੀ ਦੇਖਦੇ ਆ।
ਚੂੜੀਆਂ ਮੇਰੇ ਕੋਲ ਰੱਜੀ
ਦਰਜਨ ਤਾਂ ਤੀਹ ਕੁ ਰੁਪਈਏ ਨੂੰ ਇਹ ਬੈਠ ਗਈ।
ਰੱਜੀ ਦੀਦੀ ਵਾਲੀਆਂ ਚੂੜੀਆਂ ਮੇਰੇ ਕੋਲ ਹੈਗੀਆਂ ਸੀਗੀਆਂ, ਪਰ ਸਾਈਜ਼ ਦਾ ਇਸ਼ੂ ਹੋ ਗਿਆ।
ਹਾਂ ਹਾਂ
ਸਾਈਜ਼ ਨਹੀਂ ਉਹਦਾ ਮੇਰਾ ਆਂਦਾ ਨਹੀਂ, ਤਾਂ ਮੈਂ ਉਹੀ ਪਾ ਕੇ ਸਾਰ ਲੈਣਾ ਸੀਗਾ।
ਹਾਂ, ਇਹ ਠੀਕ ਆ।
ਆਹ ਕਿੱਧਰ ਤੇ ਕੱਢੀਆਂ ਉਹਨਾਂ? ਇੱਧਰ
ਇਹ ਹੁਣ ਜੈਸਮੀਨ ਵਾਲੀਆਂ ਰਹਿ ਗਈਆਂ।
ਮੇਰਾ ਜੈਸਮੀਨ ਵਾਲੀਆਂ ਰਹਿ ਗਈਆਂ।
ਭਾਜੀ, ਇਹਦੇ ਨਾਲ ਵੀ ਹੁਣ ਮੈਚ ਕਰ ਦਿਓ।
ਦੇਖਦੇ ਆ ਬੇਟਾ, ਖੜ ਜਾ।
ਤੇਰਾ ਮਿਲ ਗਿਆ
ਨਹੀਂ, ਲਓ।
ਥੋੜਾ ਜਿਹਾ ਬੜਾ
ਇਹ ਦੋ ਪੁਆਇੰਟ ਅੱਠ ਹੀ ਆਣਾ।
ਉੱਤੇ ਹੇਠਾਂ ਨਹੀਂ ਉੱਪਰ ਹੀ।
ਮੀਟਰ ਦੇਖ ਲੈ ਮੀਟਰ। ਐਂ ਗੱਲ ਮਾਮਾ ਇੱਕ ਨਹੀਂ ਮਿਲਦਾ ਪੁੱਤ।
ਇਹ ਤਾਂ ਜਮਾ ਹੀ ਫਿੱਕੀਆਂ ਏ, ਰਹਿਣ ਦੇ ਤੂੰ ਇਹਨਾਂ ਨੂੰ।
ਨਹੀਂ,
ਹੂੰ,
ਇਹ ਨਹੀਂ,
ਨੂਨੂ,
ਹੋਰ ਕੋਈ ਕਲਰ।
ਪੈਰ ਫਸਾਣਾ ਵਿੱਚ ਕਿੱਥੇ ਕੰਮ ਹੈ ਤੇਰੇ?
ਨੂਰੂ,
ਉਹਨੇ ਸੈਂਡਲ ਵੀ ਤਾਰ ਤੇ,
ਹੋਰ ਸੈਂਟਰ ਖੋਲ ਤੇ ਨਾ ਉੱਪਰ ਚੜੀ ਮੇਜ ਪੇ, ਸੈਂਟਰ ਖੋਲ ਤੇ।
ਸੈਂਡਲ ਸੈਂਡਲਾਂ ਨੂੰ ਨਹੀਂ ਖੋਲਣੇ ਨੂੰ ਦੇਰ ਲਾਂਦੀ।
ਮੈਂ ਸੈਂਡਲ ਵੀ ਖੋਲ ਕੇ ਰੱਖ।
ਸਟ੍ਰੀਟ। ਲਓ ਜੀ, ਪਹੁੰਚ ਗਏ ਨੂਰ ਦੇ ਕੱਪੜੇ ਦੇਖਣ।
ਕੁਛ ਹੋਰ ਦਿਖਾ ਦੋ।
ਹੁਣ ਲੈਣਾ ਸੂਟ ਆ ਮੰਮੀ ਕਿ ਫਰਾਕ ਲੈਣੀ ਆ?
ਦੇਖ ਲੈ ਜਿਹੜਾ ਠੀਕ ਲੱਗਿਆ।
Denim midi midi ਵੀਹ ਡੈਨਿਮ।
ਏਦਾਂ ਦਾ ਆਹ ਦੇਖੋ। ਕੁਛ ਅਲੱਗ ਜਿਹਾ।
ਵੀਹ ਡੈਨਿਮ ਦੇ ਅੰਦਰੋਂ।
ਫਰਾਕਾਂ ਫਰੂਕਾਂ ਦੇ ਨੇ ਤਾਂ ਬਥੇਰੀਆਂ ਪਾ ਪੂ ਲਈਆਂ ਉਹ।
ਹੂੰ ਹੂੰ ਹੂੰ
ਆਹ ਪਾ ਕੇ ਬਿਜ਼ਨਸਮੈਨ ਲੱਗਣਾ ਨੂੰ।
ਲੱਭੀ।
ਬਿਜ਼ਨਸਮੈਨ ਲੱਗੂਗਾ।
ਹੂੰ।
ਹੈ ਨੂਰੂ, ਆ ਸੂਟ ਸੋਹਣਾ ਹੈ ਪੁੱਤ, ਆ ਸੂਟ ਸੋਹਣਾ ਹੈ, ਲੈਣਾ ਹੈ ਤਾਂ ਨਾ।
ਨਾ ਕਹਿੰਦੀ।
ਅਰੇ ਨਾ ਨਾ।
ਠੀਕ ਹੈ ਨਾ, ਇਹ ਕਿਉਂਕਿ ਲਾਈਟ weight ਹੈ ਨਾ, ਛੋਟਾ ਬੇਬੀ ਵਾਸਤੇ ਡੈਨਿਮ ਚ ਮਿੱਡੀ। ਇਹਦਾ ਚੀਜ਼ ਦਾ ਨਾ, ਇਹ ਹੁਣ ਵੀ ਯੂਜ਼ ਕਰ ਲਓ, ਅੱਗੇ ਇਨਰ ਪਜਾਮੀ ਪਾ ਕੇ ਪੂਰੀ ਵਿੰਟਰ ਵੀ ਚੱਲਦੀ। ਇਹਦਾ ਫਰਕ ਡੈਨਿਮ ਲੁੱਕ ਡੈਨਿਮ ਦੀ ਬੜੀ, ਕੱਪੜਾ ਕਾਟਨ ਹੀ ਹੋਊਗਾ, ਲੁੱਕ ਡੈਨਿਮ।
ਕੁਛ ਹੋਰ ਦਿਖਾਓ ਥੋੜਾ ਜਿਹਾ।
ਲਓ ਜੀ, ਚੂੜੀਆਂ ਦੇ ਬਾਅਦ ਹੁਣ ਨੰਬਰ ਆਇਆ ਨੂਰ ਦੇ ਕੱਪੜਿਆਂ ਦਾ। ਚੂੜੀਆਂ ਜੈਸਮੀਨ ਦੀਆਂ ਰਹਿ ਗਈਆਂ ਮਿਲਣੇ ਨੂੰ।
ਹੁਣ ਮੈਂ ਇਹਨੂੰ ਚੂੜੀਆਂ ਲੈਣੀਆਂ ਰਹਿਣ, ਉਹਨੂੰ ਕੱਲ ਨੂੰ ਦਿਖਾਉਂਗੀ ਵੀ ਸੂਟ ਦੇ ਜਿੱਦਾਂ ਦੇ ਵਿੱਚ ਕਢਾਈ ਆ, ਮੋਤੀ ਆ, ਉਦਾਂ ਦੀਆਂ ਲਿਆਵਾਂ।
ਹਾਂ ਹਾਂ ਆਹੋ, ਉਹਨੂੰ ਦਿਖਾ ਕੇ ਪਤਾ ਲੱਗੂਗਾ ਹੁਣ।
ਇਹ
ਬਾਈ ਨੰਬਰ ਹੀ ਉੱਥੇ ਆਣਾ ਇਹਦੀ, ਛੋਟੀ ਹੈ ਨਾ।
ਹੂੰ ਨੂਰੂ, ਉਰੇ ਆ ਪੁੱਤ, ਕੱਪੜੇ ਲਏ ਹੁੰਦੇ ਤੇਰੇ।
ਸਾਡੀ ਰਹਿਣ ਦੋ ਉਰੇ ਨੇ।
ਚਾ ਖੇਲ ਲਾ, ਖੇਲ ਲਾ ਜਾ।
ਕੀ ਹੋ ਜਾਣਾ ਉਹਦੇ।
ਆ ਵੀ ਸੋਹਣਾ ਵੈਸੇ।
ਪੈਟਰਨ ਜੀਨ ਚ ਇਦਾਂ ਦੇ ਆਣਗੇ ਮੈਮ, ਮਿੱਡੀ ਵਗੈਰਾ ਚ ਦੇਖਨੇ ਹੋਰ ਕੋਈ ਮਿੱਡੀ ਦਿਖਾ। ਇਹਨਾਂ ਚੋਂ ਦੇਖਿਓ ਕੋਈ ਅੱਛਾ ਲੱਗਿਆ।
ਉਹ ਪਾਲਾ ਠੀਕ ਲੱਗਦਾ ਹਨਾ।
ਆ ਥੋੜਾ ਜਿਹਾ ਠੀਕ ਲੱਗਦਾ।
ਉਦਾਂ ਦਾ ਹੀ ਹਰਿਆ ਹਰਿਆ ਜਿਹਾ ਇੱਕ ਹੋਰ ਆ ਘਰੇ।
ਨਹੀਂ ਵੀ ਰੰਗ ਤਾਂ ਚੇਂਜ ਹੋ ਜਾਊਗਾ, ਜਾਨੀ ਉਹ ਠੀਕ ਲੱਗਦਾ ਵੈਸੇ ਉਹ।
ਉਦਾਂ ਚਲੋ ਆਪਸ਼ਨ ਚ ਕੱਢ ਲਓ।
ਸਾਈਡ ਰੱਖ ਲਓ, ਹਾਂ, ਬਾਅਦ ਚੋਂ ਚੂਜ਼ ਕਰ ਲਿਓ ਇਹ।
ਹਾਂ ਆਪਸ਼ਨ ਚ ਕੱਢ ਲਓ ਅਜੇ ਨੂੰ।
ਇੱਕ ਆਹ ਦੇਖ।
ਉਹ ਦੋ ਆਪਸ਼ਨ ਚ ਕੱਢ ਲਏ ਆਪਾਂ।
ਇਹਨੂੰ ਹੁਣ ਪਰਸ ਦੇ ਕੇ ਖਾ ਲਿਆ ਲੈ ਲਾ। ਚੂੜੀਆਂ ਏਦਾਂ ਚ ਕੋਈ ਕਲਰ ਹੋਊਗਾ ਇਹਦੇ ਵਿੱਚ?
ਆਹ ਵੀ ਚੀਜ਼ ਸੋਹਣੀ ਆ।
ਕਲਰ ਸਿੰਗਲ ਹੀ ਆਣੇ ਮੈਮ। ਕਲਰ ਨਹੀਂ ਆਉਂਦੇ, ਕਲਰ ਆਪਸ਼ਨ ਸਿੰਗਲ ਹੀ ਆਉਂਦੇ, ਸਾਈਜ਼ ਨਹੀਂ ਆਉਂਦੇ।
ਇਹਦੇ ਵਿੱਚ
ਸੇ- ਸਭ ਤੋਂ ਸਿੰਗਲ ਆਣੇ, ਡਿਜ਼ਾਈਨ ਜਿੰਨੇ ਮਰਜ਼ੀ ਲਓ, ਕਲਰ ਸਿੰਗਲ ਆਣੇ।
ਡਿਜ਼ਾਈਨ ਦਿਖਾ ਦਿਓ।
ਡਿਜ਼ਾਈਨ ਦਿਖਾ ਰਹੀ ਆ ਲਓ, ਫੈਂਸੀ ਬ੍ਰਾਂਡ ਦਾ ਪੀਸ ਹੈ, ਬਹੁਤ ਸੋਹਣਾ ਪੀਸ ਹੈ। ਨਹੀਂ ਸੋਹਣਾ ਲੱਗਿਆ ਕੋਈ?
ਨੂਰ, ਸੈਂਡਲ ਹੀ ਉਤਰਨੇ ਚਾਹੀਦੇ, ਲੱਗ ਗਿਆ ਨਾ ਪਤਾ, ਆ ਜਾ ਫਿਰ।
ਦੋ ਤਿੰਨ ਵਾਰ ਤਾਰ ਲਈ।
ਦੋ ਤਿੰਨ ਵਾਰ ਦੁਕਾਨ ਤੇ ਸੈਂਡਲ ਹੀ ਤਾਰੀ ਜਾਂਦੀ। ਪਹਿਲਾਂ ਸਮਾਨ ਲੈ ਕੋ, ਫਿਰ ਇਹਦੇ ਸੈਂਡਲ ਪਾਓ, ਫਿਰ ਗਾਂ ਜਾਓ।
ਲਓ ਜੀ।
ਹਾਂਜੀ, ਠੀਕ ਹੈ।
ਕੁਛ ਇਹਦੇ ਵਿੱਚ ਹੋਰ ਦਿਖਾ ਦਿਓ।
ਮੈਮ, ਡਿਜ਼ਾਈਨ ਇੱਕੋ ਆਣੇ ਆ, ਪੈਟਰਨ ਸਾਰੇ ਆ ਜਾਣੇ।
ਹੂੰ
ਤੁਸੀਂ ਇਹ ਦੇਖੋ ਕਿਹੜਾ ਅੱਛਾ ਲੱਗ ਰਿਹਾ, ਬਾਕੀ ਮੈਂ ਚੁਕਵਾ ਦਾਂ ਇੱਕ।
ਹੂੰ ਆਹ ਪਾ ਦੇ।
ਇੱਕ ਆ ਔਰ ਆਹ ਵਾਲਾ ਇਹ ਚੁਕਵਾਣਾ, ਬਾਕੀ ਸਾਰੇ ਆਹ ਵਾਲਾ ਬਲੈਕ ਵਾਲਾ।
ਹੂੰ ਨਹੀਂ ਨਹੀਂ ਨਹੀਂ। ਹੂੰ ਹਾਂਜੀ, ਇਹ ਵੀ ਚੁਕਵਾ ਦਿਓ।
ਇਹ ਬਲੈਕ ਰੱਖਾਂ?
ਨਹੀਂ ਨਹੀਂ, ਇਹ ਚੁਕਵਾ ਦਿਓ।
ਸਰ, ਇੱਕ ਮਿੰਟ ਅੱਗੇ।
ਹਾਂਜੀ ਹਾਂਜੀ।
ਡੈਨਿਮ ਦੀ ਟੌਪ।
ਹੂੰ ਨੂਰ ਦੀ ਕੱਢ ਦੇਣੀ ਟੌਰ ਅਸੀਂ ਅੱਜ। ਓਏ ਨੂਰੂ, ਨੂਰੂ। ਲੈ।
ਜਿਹਨੂੰ ਰਹਿਣ ਦੂਗੀ ਟੌਰ ਕੱਢੀ ਫੇਰ ਹੀ ਆ, ਨਿਆਣੇ ਰਹਿਣ ਵੀ ਦੇਣੇ ਚਾਹੀਦੇ ਆ।
ਨਿਆਣਿਆਂ ਦਾ ਤਾਂ ਫੇਰ ਏਦਾਂ ਹੀ ਆ, ਨਿਆਣਿਆਂ ਨੇ ਹੁਣ
ਹੋਰ ਫੈਂਸੀ ਫਰੋਕਾਂ ਦਿਖਾਵੇ ਨਾ।
ਨਿਆਣਿਆਂ ਦਾ ਤਾਂ ਫਿਰ ਇਹੀ ਹੈ।
ਹਾਂਜੀ, ਦਿਖਾ ਦਿਓ। ਪਰ ਐ ਆ, ਇੰਨੇ ਕੱਪੜੇ ਗੰਦੇ ਕਰਦੀ ਨਹੀਂ ਇਹ।
ਫਰੋਕ ਦਿਖਾ ਦੇ ਕੋਈ।
ਇਹਦੇ ਵਿਆਹ 'ਚ ਮੈਂ ਤੁਹਾਡੇ ਜੇ ਬਰਾਤ ਵਾਲੇ ਦਿਨ ਸਿਰਫ ਦੋ ਸੂਟ
ਹੂੰ
ਦਿਖਾ ਦੇ।
ਹੂੰ ਹੂੰ
ਸੂਟ ਪਾ ਕੇ ਲੈ ਗਈ ਤੇ ਜਾਂ ਸਿਰਫ ਮੁੜ ਕੇ ਜਾ ਕੇ ਪੈਂਟ ਵਾਲਾ ਪਾਤਾ।
ਕਿਆ ਕਿਆ ਹੋ ਗਿਆ? ਵੀਰ ਜੀ ਬੈਠਾ ਤਾਂ ਹੈ।
ਵੀਰ ਜੀ
ਵੀਰ ਜੀ
ਨਾ ਪੁੱਤ, ਉੱਪਰ ਨਹੀਂ ਹੈ, ਇਹ ਪੈਰ ਨਹੀਂ ਸਿਰ ਤੋਂ ਖੋਲ੍ਹਣਾ ਉੱਪਰ ਨਹੀਂ।
ਤੈਂ ਤਾਂ ਪੁੱਤ ਜੁੱਤੀ ਪਾਈ ਵੀ ਆ, ਵੀਰ ਜੀ ਦਾ ਨੰਗੇ ਅੱਗੇ ਨੂੰ ਹੋ ਜਾਓ ਕਹਿੰਦੇ।
ਇਹਨੇ ਜੁੱਤੀ ਪਾਈ ਵੀ ਆ।
ਉੱਤੇ ਬਹਿ ਤਾਂ
ਲਓ ਜੀ, ਹੁਣ ਆ ਗਏ ਟੀ-ਸ਼ਰਟ ਤੇ ਪੈਂਟ।
ਪਰਲੇ ਪਾਸੇ ਗਿਰ ਜਾਣੀ, ਪਟਾਕਾ ਪੈ ਜਾਣਾ ਤੇਰਾ, ਸਿਰ ਫਟ ਜਾਣਾ। ਪਤਾ ਹੈ ਕਿੱਥੇ ਹੁੰਦੀ ਹੈ, ਕੀ ਹੋ ਜਾਣੀ। ਆ ਜਾ ਮੇਰੇ ਪੁੱਤ,
ਦੇਖੀ ਰਿੰਗ ਲੱਗੇ ਜੇ ਇੱਧਰ ਪਾ ਦੇ।
ਨੂਰੂ ਥੱਲੇ ਤਾਂ ਕੋਈ ਨਾ, ਬਾਅਦ ਮੈਂ ਪਾ ਦਿਓ ਚਾਹੇ, ਪਹਿਲਾਂ ਦੇਖ ਲਓ ਸੂਟ।
ਲੈ ਸੈਂਡਲ ਪਾ ਦੇ। ਆ ਜਾ,
ਪਹਿਲਾਂ ਦੇਖ ਲੈ, ਹੇਠ ਪਾ ਦੇ।
ਸੈਂਡਲ ਪਾ ਹੇਠਾਂ ਬਹਿ ਕੇ।
ਆ ਵੀ ਬਹੁਤ ਸੋਹਣਾ,
ਆਹ ਵੀ ਸੋਹਣਾ,
ਬਹੁਤ ਪਿਆਰਾ ਪੀਸ ਹੈ। ਆ ਵੀ ਬਹੁਤ ਪਿਆਰਾ ਹੈ। ਵਾਸ਼ਿੰਗ ਸ਼ਰਟ
ਆਹ ਠੀਕ ਆ।
ਆ ਵਾਲਾ।
ਹੂੰ
ਇਹ ਟੀ-ਸ਼ਰਟ ਵਾਲੇ ਜੀ ਸਾਰੇ।
ਕਿਹੜਾ ਲਿਆ ਆਹ?
ਆਹਾ
ਠੀਕ ਆ, ਬਸ ਠੀਕ ਆ ਫਿਰ।
ਛੇਤੀ ਪਸੰਦ ਆ।
ਠੀਕ ਆ।
ਦੂਏ ਹੱਥ ਪੈਰ ਦੂਏ ਪੁੱਤ।
ਉਹ ਸੈਂਡਲ ਲੱਗੀ ਵੀ ਆਪੇ ਪਾਉਣ।
ਨਿੱਕਰ ਦੇਖ ਲੈ ਰਾਹੁਲ, ਨਿੱਕਰ ਛੋਟੀ ਨਾ ਹੋਵੇ।
ਨਹੀਂ, ਬਹੁਤ ਵੱਡਾ,
ਨੂਰੇ, ਦੂਏ ਪੈਰ 'ਚ ਪੈਣਾ ਪੁੱਤ ਇਹ, ਦੂਜੇ ਪੈਰ 'ਚ,
ਬਹੁਤ ਵੱਡਾ ਹੋਇਆ। ਗੋਡਿਆਂ ਤੋਂ ਨੀਚੇ ਜਾਣੀ ਹੈ ਨਿੱਕਰ ਇਹ ਵੀ,
ਹੂੰ
ਦੂਜੇ 'ਚ ਪੈਣਾ ਨੂਰੇ।
ਫਿਰ ਉਹ ਸੋਹਣੀ ਨੀ ਲੱਗਣੀ ਨਾ ਨਿੱਕਰ ਨਾ ਕੈਪਰੀ, ਜਾਂ ਤਾਂ ਹੋਵੇ ਫੁੱਲ ਪੈਂਟ। ਇਹ ਠੀਕ ਹੈ ਸਾਈਜ਼,
ਆਹ ਠੀਕ ਆ, ਅੱਧੀ ਆ ਮਾੜੀ ਜਿਹੀ।
ਸਟ੍ਰੈਚੇਬਲ ਹੈ। ਹਾਂਜੀ, ਆ ਚੁਕਾ ਦੋ ਸਾਈਜ਼ ਸਾਰਾ।
ਆਹ ਪੁੱਤ ਪੁੱਠੇ ਪੈਰ ਚ ਪਾ ਲਿਆ।
ਹੁਣ ਇੱਕ ਤਾਂ ਮੰਮੀ ਆਹ ਲੈ ਲਿਆ ਹਨਾ।
ਹੂੰ, ਕਿਆ ਹੋ ਗਿਆ?
ਖੜਾ ਹੋ ਪਾ, ਭੱਜਣ ਦੀ ਕੋਸ਼ਿਸ਼ ਨਾ ਕਰੀ,
ਹਾਂ,
ਦੋ ਦੋ ਉਧਰ ਲੈ ਲਏ ਪਾਪਾ।
ਤੇਰਾ ਘਰ ਨਹੀਂ ਹੈਗਾ।
ਦੋ ਉਦਣ ਲੈ ਕਿਤੇ। ਹਾਂ, ਇੱਕ ਆਹ ਲੈ ਲਿਆ ਜੀ, ਇਹਦੇ ਨਾਲ ਹੈਗੀ ਆ ਆਹ ਪੈਂਟ।
ਹਾਂ, ਫਰੋਕ ਰਹਿੰਦੀ ਹੈ।
ਇੱਕ ਲੈ ਲਿਆ ਆ।
ਠੀਕ ਹੈ, ਹੋਰ ਕੁਝ ਦੱਸੋ ਜੀ।
ਨੂਰੂ ਥੱਪੜ ਦੇਖ ਲੈ ਫਿਰ।
ਨਾ ਅਸੀਂ ਲੈ ਲਈ ਵੀ ਮੰਗਣੇ ਨੂੰ ਫਰਾਕ ਲੈ ਤਾਂ ਲਈ।
ਅੱਛਾ ਜੀ, ਪਾਈ।
ਲਓ ਜੀ, ਹੁਣ ਆ ਗਈਆਂ ਫਰੋਕਾਂ।
ਯਾ ਸਕਾਈ ਬਲੂ ਪਿੰਕ ਜਿਹਾ ਕੁਝ ਫਰੋਕ। ਨੂੰ ਇੱਧਰ ਆ ਪੁੱਤ।
ਨੂਰੇ ਬਾਹਰ ਨਹੀਂ ਜਾਣਾ।
ਹਾਂ, ਦੁੱਧੂ ਹੈਗਾ, ਦੂਆ ਹੈਗਾ। ਉਹ ਦੇਖ ਤੇਰੀਆਂ ਫਾਕਾਂ।
ਜ਼ਿਆਦਾ ਆ ਗਿਆ
ਉਹ ਦੇਖ ਮੇਰੇ ਪੁੱਤ ਦੇ ਸੋਹਣੇ ਜਿਹੇ ਕੱਪੜੇ।
ਆ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਫੈਂਸੀ ਪੀਸ ਹੈ, ਵਰਕ ਵਾਲਾ ਸਾਰਾ ਨਾਲੇ ਡਿਜ਼ਾਈਨ।
ਹੂੰ
ਫਾਕਾਂ ਬਹੁਤ ਸੋਹਣੇ। ਦੱਸ ਨੂੰ ਕਿਹੜੀ ਲੈਣੀ?
ਦੇਖੋ।
ਉਹਨੂੰ ਤਾਂ ਸਾਰਿਆਂ ਨੂੰ ਕਹਿ ਦੂ ਵੀ ਲੈ ਐ ਨੂੰ
ਅੱਛਾ, ਇਹ ਪਰੀ ਦਾ।
ਪਿੰਕ ਜਿੱਦਾਂ ਆ, ਫਰੋਜੀ ਜਿਹਾ, ਸਕਾਈ ਬਲੂ।
ਨੂਰੂ ਕਿਹੜੀ ਲੈਣੀ ਪੁੱਤ ਫਰਾਕ?
ਹਾਂ,
ਆ ਦੇ ਕਿੰਨੀ ਸੋਹਣੀ ਫਰਾਕ।
ਕਿਆ ਵੀਰ ਜੀ ਉਹ ਬੈਠਾ ਉਹਦੇ ਦਿਖਦਾ ਨੀ ਤੈਨੂੰ?
ਫਰਾਕਾਂ ਦਾ ਬਹੁਤ ਸੋਹਣੀਆਂ ਸੋਹਣੀਆਂ ਵੈਸੇ ਸਰ।
ਇਹਦਾ ਵੀਰ ਜੀ ਏਡਾ ਬੜਾ
ਇਹਦੇ ਨਾਲ ਇਨਰ ਵੀ ਹੈ।
ਹੂੰ
ਨਹੀਂ ਤਾਂ ਉਹੀ ਉੱਤੇ ਅੱਖ ਖੜੀ ਆ।
ਕਿਹੜੀ?
ਜਿੱਤੇ ਅੱਖ ਖੜੀ ਹੋ ਤੋਂ ਉਹ ਲੈ ਲਓ ਜੀ।
ਆਹਾ
ਹਾਂ, ਪਰ ਮੈਂ ਦੇਖਦੀ ਹਾਂ, ਮੈਂ ਆਪਣੇ ਸੂਟ ਨਾਲ ਮੈਚਿੰਗ ਕਰਕੇ ਕਲਰ ਦੇਖਦੀ
ਆ ਲਓ ਫਰੋਜ਼ੀ।
ਕਿੰਨਾ ਲੈ ਲਵਾਂ। ਆਹ ਇਹਨੇ ਪਾਣੀ ਨਹੀਂ
ਇਹ ਰਹਿਣ ਦੇ,
ਆ ਤਾਂ ਹੈਗੀ ਵੀ ਇਹਦੇ ਕੋਲ, ਜਿਹੜੀ ਮੰਗਣੇ ਨੂੰ
ਪਾ ਲਈ।
ਇਹ ਕਲਰ ਜਿਹੜਾ ਆਉਂਦਾ ਨਾ ਫਰੋਜ਼ੀ, ਇਹ ਮੈਂਗੋ।
ਪਾਈ ਤੀ ਉੱਥੇ ਤੰਗ ਬਹੁਤ ਹੋਈ ਆ।
ਬਹੁਤ ਤੰਗ ਹੋਈ ਯਾਰ।
ਹੋਰ
ਹਾਂ,
ਪਿੰਕ ਮੈਮ ਆ ਗਿਆ, ਉਹ ਦੇਖੋ ਪਿੰਕ ਆ ਗਿਆ।
ਇਹ ਤਾਂ ਰਹਿਣ ਦੇ।
ਆਹ
ਆ ਲਓ, ਆ ਵੀ ਕਲਰ ਨਵਾਂ ਮੋਰ ਪੰਖੀ।
ਦੂਆ ਪਿੰਕ।
ਨਹੀਂ, ਦੂਸਰਾ ਤਾਂ ਨਹੀਂ ਹੈ ਜੀ, ਕਲਰ ਇਹੀ ਆਏ ਹੈ ਸਾਰੇ।
ਦੁੱਧ ਦਿੰਦੀ ਪੁੱਤ, ਇੱਕ ਮਿੰਟ। ਉਹਦੇ ਕੱਢ- ਉਹ ਵੀ ਰੱਖਿਆ ਉਹਦੇ ਵਿੱਚ ਪਰਸ ਚ।
ਦੇਖੋ ਫਿਰ।
ਇਹ ਤਾਂ ਬਹਿ ਜਾ।
ਲਓ ਬਈ
ਹਾਂਜੀ,
ਦੂਜਾ ਪੈਰ ਵੀ ਦਿਓ ਜੀ।
ਨੂਰ ਦੀ ਬਣ ਗਈ ਸਾਡੀ ਦੀ ਟੌਰ
ਆ ਲਓ,
ਉੱਪਰ ਬੈ।
ਆ ਲਓ, ਦੋਨੋਂ ਪੈਰ ਪਾ ਕੇ ਦੇ ਦਿਓ।
ਹੈ ਨੂਰੇ। ਲਓ ਜੀ, ਆ ਲੈ ਆ ਗਈ ਪਸੰਦ ਨੂਰ ਵਾਸਤੇ ਜੁੱਤੀ। ਠੀਕ ਆ ਇਹ
ਦੇਖ ਤਾਂ ਸੋਹਣੇ ਪੁੱਤ।
ਹਾਂ, ਦੇਖਣੇ ਨੂੰ ਤਾਂ ਠੀਕ ਹੈ ਲੱਗਦੀ ਹੈ ਬਾਕੀ।
ਤੇ
ਉਹਨੂੰ ਲੈ ਦੋ, ਕਹਿੰਦੀ ਵੀਰ ਨੂੰ।
ਹਾਂ
ਕਹਿੰਦੀ ਇਹਨੂੰ ਇਹਨੂੰ ਪਹਿਲਾਂ ਤੂੰ ਤਾਂ ਲੈ ਲੈ।
ਹਾਂ, ਵੀਰ ਨੇ ਤਾਂ ਛੋਟਾ ਜਿਹਾ ਜੇ ਵੀਰ ਇਹ ਕਿਹੜਾ ਤੁਰਦਾ ਏ, ਤੂੰ ਤਾਂ ਪੁੱਤ
ਹਾਂ
ਉਹਨੂੰ ਤਾਂ ਫਿਕਰ ਹੈ ਨਾ, ਉਹਨੂੰ ਤਾਂ ਫਿਕਰ ਹੈਗੀ ਹੈ,
ਤੁਰਦਾ ਏ।
ਵੀਰ ਦਾ ਤਾਂ ਬਹੁਤ ਕਰਦੀ।
ਨਾਲ ਨਹੀਂ ਹੈ।
ਚੱਲ ਪਾ ਕੇ ਦੇਖ।
ਚੱਲ ਤੁਰ ਕੇ ਦੇਖ ਹੁਣ, ਪਹਿਲਾਂ
ਤੁਰ ਤੁਰ
ਉਹਨੂੰ ਵੀਰ ਦੀ ਫਿਕਰ ਹੈ।
ਤੁਰ ਕੇ ਦੇਖ ਇੱਧਰ
ਕੇ ਉਹ ਉੱਥੇ ਰੱਖ ਲਾ ਕੇ
ਤੁਰ ਕੇ ਆ ਜਾ, ਉਰੇ ਆ, ਮੇਰੇ ਕੋਲ ਆ, ਆ ਜਾ ਪੁੱਤ।
ਇੱਧਰ ਨੂੰ ਚੱਲ ਪੁੱਤ। ਨਾ
ਆਹ ਨੂੰ ਉਹ ਜੁੱਤੀ ਚੱਕ ਕੇ ਲੈ ਗਿਆ, ਉਹ ਜੁੱਤੀ ਚੱਕ ਕੇ ਲੈ ਗਿਆ।
ਥੋੜੀ ਜਿਹੀ ਖੁੱਲੀ ਲੱਗਦੀ ਕਿ ਨਹੀਂ
ਉਹ ਵੀ ਤਾਂ ਤੋੜ ਕੇ ਦੇਖਦੇ ਆ ਇਹਨੂੰ।
ਨੂਰੂ ਪੁੱਤ? ਤੁਰ ਕੇ ਤਾਂ ਦੇਖ। ਆ ਜਾ ਆ ਜਾ, ਚੱਲ ਮੇਰੇ ਕੋਲ ਆ ਜਾ।
ਚਾਚੂ ਕੋ ਜਾਵੇ ਚੱਲ ਉਰੇ। ਠੀਕ ਆ ਜੁੱਤੀ, ਠੀਕ ਆ ਨਾ?
ਥੋੜੀ ਜਿਹੀ ਲੂਜ਼ ਆ,
ਢਿੱਲੀ ਆ। ਹਾਂ, ਥੋੜੀ ਜਿਹੀ ਖੁੱਲੀ ਆ,
ਥੋੜੀ ਖੁੱਲੀ ਆ
ਫਿਰ ਵੈਲੀ ਦੇ ਨਾਲ ਹੀ ਆ ਆ ਤੇਰੇ ਦੋ ਨੰਬਰ
ਥੋੜੀ ਜਿਹੀ ਖੁੱਲੀ ਆ ਭਾਜੀ।
ਭਾਜੀ, ਖੁੱਲੀ ਆ ਥੋੜੀ ਜਿਹੀ ਯਾਰ।
ਹਾਂ,
ਉਹ ਨਾਲ ਦਾ ਯਾਰ ਹੋਰ ਹੋਰ
ਮੂਹਰੇ ਤੇ ਦੇਖ ਕਿੰਨੀ ਕੁ ਉਹ ਹੈ।
ਜਾਂ ਇਹਨੂੰ ਦੂਜੀਆਂ ਸੌਕਸਾਂ ਪਾ ਦੇਵੇ। ਐਂਦਾ ਮੂਹਰੇ ਤਾਂ ਪੈਰ ਲੱਗਦਾ। ਜਾਂ ਐਂ ਕਰੇ, ਦੂਈਆਂ ਨਾ ਕੋਟਨ ਗਰਮੀਆਂ ਵਾਲੀਆਂ ਸੌਕਸਾਂ ਆਉਂਦੀਆਂ, ਉਹ ਲੈਂਦੇ ਨੇ ਦੂਈਆਂ ਸੌਕਸਾਂ।
ਮੂਹਰੇ ਲੱਗਿਆ ਵਾ ਨਾ, ਆਓ ਦੇਖ ਲਓ।
ਆ ਇਸ ਪਰ ਦੋ।
ਓ ਨੂਰੇ ਥੋੜੀ ਜਿਹੀ ਖੁੱਲੀ ਆ ਮੰਮੀ, ਹਨਾ?
ਡੈਡੀ ਦਾ ਦੇਣਾ ਹੋਰ ਆ ਫੜ ਤੂੰ।
ਇੱਕ ਆਹ ਚੀਜ਼ ਤੀ, ਇਹ ਫਿਰ ਥੋੜਾ ਜਿਹਾ ਅੱਡੀ ਆ ਜਾਣੀ,
ਇਹ ਜਿਹੇ ਸੋਹਣੇ ਲੱਗਦੇ ਆ।
ਅੱਧੀ ਆ ਇਹ ਜਿੱਤਨੀ ਵੀ
ਇਹ ਅੱਡੀ ਵਾਲੀ ਹੈ ਨਾ।
ਅੱਡੀ ਵਾਲੀ ਆ। ਭਾਜੀ ਇਹ ਥੋੜੀ ਖੁੱਲੀ ਆ, ਇਹਦੇ ਚ ਛੋਟਾ ਨੰਬਰ ਹੋਊਗਾ ਹੋਰ?
ਛੋਟਾ ਮਿਲ ਜੂਗਾ, ਪਰ ਭਾਜੀ ਉਹ ਫਿਰ ਅੱਗੋਂ ਨੋ ਦਰਦ ਕਰੂਗਾ।
ਇਦਾਂ ਦੇ ਡਿਜ਼ਾਈਨ ਹੋਰ ਦਿਖਾ ਦਿਓ।
ਇੱਦਾਂ ਦੇ ਚ ਇਹ ਕਲਰ ਹੋਰ ਹੈਗਾ ਇਹਦੇ ਚ, ਡਿਜ਼ਾਈਨ ਇਹੀ ਹੈ, ਕਲਰ ਅੱਡ ਅੱਡ ਦਿਖਾਇਓ ਉੱਥੋਂ ਕਲਰ ਦਿਖਾ ਦਿਓ।
ਕਲਰ ਦਿਖਾ ਦਿਓ ਹੋਰ।
ਇਹਦੇ ਬਾਅਦ।